ਹਾਂਜੀ ਮੇਰੇ ਪਿਆਰੇ ਵੀਰੋ, ਤੁਹਾਡਾ ਆਪਣਾ ਰਾਠੀ ਵੀਰ, ਜੋ ਕਿ ਸਾਡੇ ਕੋਲੇ ਸੁਖਦੀਪ ਸਿੰਘ ਜੀ ਸਾਡੇ ਬਹੁਤ ਹੀ ਪੁਰਾਣੇ ਮਿੱਤਰ ਨੇ, ਜੋ ਕਿ ਸਾਡੇ ਕੋਲੇ ਸੱਤ ਅੱਠ ਸਾਲ ਪਹਿਲਾਂ ਤੋਂ ਆਉਂਦੇ ਨੇ। ਅੱਜ ਵੀਰ ਜੀ ਸਾਡੇ ਸਾਡੇ ਕੋਲੇ ਰੁਕੇ ਤੇ ਮੈਂ ਵੀਰ ਜੀ ਦੀ ਡਰਾਈਵਰੀ, ਪਹਿਲਾਂ ਵੀਰ ਜੀ ਸੀਮੈਂਟ ਦੀ ਗੱਡੀ ਚਲਾਉਂਦੇ ਹੁੰਦੇ ਸੀ, ਅੱਜ ਉਹ ਬਹੁਤ ਵੱਡਾ ਘੋੜਾ ਚਲਾਉਂਦੇ ਨੇ, ਉਹਨਾਂ ਨੂੰ ਮੁਬਾਰਕ ਦਿੰਦਾ। ਵੀਰੋ, ਬਹੁਤ ਸਾਰੇ ਵੀਰ ਡਰਾਈਵਰਾਂ ਨੂੰ ਬੁਰਾ ਭਲਾ ਕਹਿੰਦੇ ਨੇ, ਪਰ ਮੈਂ ਕਹਿੰਦਾ ਡਰਾਈਵਰਾਂ ਦੇ ਉੱਤੇ ਸਾਡੇ ਪੰਜਾਬ ਦਾ ਉਹ ਬਾਦਸ਼ਾਹ, ਕਲੀਆਂ ਦਾ ਬਾਦਸ਼ਾਹ ਸੁਰਿੰਦਰ ਸ਼ਿੰਦਾ ਜੀ ਦਾ ਬਹੁਤ ਸੋਹਣਾ ਇੱਕ ਗੀਤ ਲਿਖਿਆ ਹੋਇਆ ਹੈ। ਪੈਂਦੇ ਸੱਪ ਦੀ ਸਿਰੀ ਤੋਂ ਨੋਟ ਚੱਕਣੇ ਸੌਖੀ ਨਹੀਂ ਡਰਾਈਵਰੀ ਵੱਲੋਂ। ਵੇਖੋ ਵੀਰੇ, ਸੱਪ ਦੀ ਸਿਰੀ ਦੀ ਕਮਾਈ ਹੈ ਜਿਹੜੀ ਤੁਸੀਂ ਵੇਖ ਰਹੇ ਹੋ। ਵੀਰਾਂ ਨੂੰ ਬਾਈ ਸੌ ਕਿਲੋਮੀਟਰ ਤੋਂ ਚੱਲੇ ਹੋਏ ਨੇ ਆ ਪੈਪ ਲੈ ਕੇ ਸਾਡੇ ਕੋਲੇ ਰੁਕੇ। ਸਾਡੇ ਕਲਾ ਕੇਂਦਰ ਦੇ ਵਿੱਚ ਵੀਰ ਜੀ ਆਏ, ਕਲਾ ਵੇਖੀ ਤੇ ਸਾਡੇ ਵੀਰਾਂ ਨੂੰ ਪੁੱਛਦੇ ਆ, ਕਿਹੜੀ ਜਗ੍ਹਾ ਤੋਂ ਵੀਰ ਜੀ ਤੁਸੀਂ ਪੈਪ ਲੱਦੇ?
ਇਹ ਚਾਈਬਾਸਾ ਜੀ, ਝਾਰਖੰਡ ਦਾ ਸ਼ਹਿਰ ਆ ਜੀ।
ਅੱਛਾ ਜੀ।
ਹਾਂਜੀ।
ਉੱਥੋਂ ਇੱਥੋਂ ਤੱਕ ਆਉਣ ਤੇ ਕਿੰਨੇ ਦਿਨ ਲੱਗੇ?
ਲੱਗ ਹੀ ਗਏ ਸਾਨੂੰ ਪੰਜ ਦਿਨ ਜੀ।
ਪੰਜ ਦਿਨ। ਕਿੰਨੇ ਸੌ ਕਿਲੋਮੀਟਰ ਸਫ਼ਰ ਹੋ ਗਿਆ?
ਇੱਥੋਂ ਹੋਊਗਾ ਜੀ ਬਾਈ ਸੌ ਕਿਲੋਮੀਟਰ ਜੀ।
ਬਾਈ ਸੌ ਕਿਲੋਮੀਟਰ। ਵੀਰ ਜੀ, ਤੁਹਾਨੂੰ ਮੈਂ ਤਾਂ ਆਪਣੇ ਵੱਲੋਂ ਸਲਾਮ ਕਰਦਾ। ਬਾਈ ਸੌ ਕਿਲੋਮੀਟਰ ਤੋਂ ਵੀਰੋ ਪੈਪਾਂ ਲੈ ਕੇ ਆਏ ਨੇ, ਜੋ ਕਿ ਸਾਡੇ ਮੌੜ ਮੰਡੀ ਜਾਣੀ ਹੈ। ਪੈਪਾਂ ਪੈਣੀਆਂ ਸ਼ਹਿਰਾਂ ਦੇ ਸੀਵਰੇਜ ਨੂੰ ਬਾਹਰ ਕੱਢਣ ਵਾਸਤੇ, ਤਾਂ ਜੋ ਕਿ ਵੀਰੋ ਜਿਹੜੇ ਸਾਡੇ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਇਆ ਜਾ ਸਕੇ, ਸਾਡੇ ਸ਼ਹਿਰ ਨੂੰ ਸਾਫ਼ ਸੁਥਰਾ ਬਣਾਇਆ ਜਾਵੇ। ਤੇ ਸਾਡੇ ਵੀਰਾਂ ਦਾ ਇੱਥੇ ਸਾਡੇ ਕੋਲ ਰੁਕਣ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤੁਹਾਡਾ ਆਪਣਾ ਰਾਠੀ ਵੀਰ, ਸਦਾ ਖੁਸ਼ ਰਹੋ ਤੁਸੀਂ।